ਸਕੂਲੇ ਮਾਰਨ ਲੱਗੇ, ਤਾਂ ਮੈਂ ਉਹਨੂੰ ਹਟਾਤਾ, ਮੈਂ ਕਿਹਾ ਤੁਸੀਂ ਮੇਰੇ ਨਾਲ ਗੱਲ ਕਰੋ। ਉਹ ਕਮਜ਼ੋਰ ਨੂੰ ਕਿਆ ਕਰਨਾ, ਅਮਰੋਹ ਪੁਲ ਹੈ ਜਿਹੜਾ, ਉਹਦੀ ਖੱਡਾ ਲੈ ਗਿਆ ਉੱਥੇ, ਮੈਨੂੰ ਕੜੇ ਕੂੜੇ ਮਾਰੇ ਹੈ।
ਧਮਕੀ ਦਿੰਦਾ ਰਿਹਾ ਡੇਲੀ, ਤੈਨੂੰ ਮਾਰਨਾ। 2 ਦਿਨ ਮੈਨੂੰ ਕੁੱਟਦਾ ਰਿਹਾ ਤੇ ਤੀਏ ਦਿਨ ਮੇਰਾ ਟਾਈਮ ਪਾਸ ਮੈਨੂੰ ਚੁੱਕ ਕੇ ਉੱਥੋਂ ਚੁੱਕ ਕੇ ਬਿਠਾਈ ਗਏ ਤੇ ਉੱਥੇ ਮਰੋਹ ਪੁਲ ਲੈ ਗਿਆ ਤੇ ਮੈਨੂੰ ਉੱਥੇ ਮਾਰਿਆ। ਫਿਰ ਮੈਂ ਮੇਰੇ ਨਾਲ ਦੇ ਮੁੰਡੇ ਧਮਕੀਆਂ ਦਿੰਦਾ, ਨਹੀਂ ਦੱਸਣਾ ਘਰ, ਨਹੀਂ ਦੱਸਣਾ ਕਿ ਮੈਂ ਤੈਨੂੰ ਜਾਨੋਂ ਮਾਰ ਦੇਣਾ।
ਅਨਿਕੇਤ ਡੋਗਰਾ।
ਕੀ ਗੱਲ ਹੋਈ ਸੀ?
ਗੱਲ ਕੁਛ ਨਹੀਂ, ਗੱਲ ਸਕੂਲ 'ਚ ਮੁੰਡਿਆਂ ਦੀ ਆਪਸ ਆਪਸ ਲੜਾਈ ਸੀ, ਤਾਂ ਉਹਦੇ 'ਚ ਮੇਰਾ ਚਾਚੇ ਸਗਾ ਮੁੰਡਾ ਛੋਟਾ, ਉਹਦਾ ਸਰੀਰ ਨਾ ਬੜਾ ਮਤਲਬ ਮੰਨ ਲਓ ਕਮਜ਼ੋਰ ਟਾਈਪ ਦਾ ਮੁੰਡਾ ਹਾਂ, ਤਾਂ ਇਹ ਮੁੰਡੇ ਆਏ, ਉਹਨੂੰ ਕੁਝ ਬੋਲਣ ਲੱਗੇ, ਉਹਨੀ ਪਤਾ ਨਹੀਂ ਕਿਸੇ ਨੇ ਕੋਈ ਚੁਗਲੀ ਲਾਈ ਹੋਣੀ ਇਹਨਾਂ ਦੀ, ਉਸ ਮੁੰਡੇ ਜਾ ਕੇ ਉਹਨਾਂ ਨੂੰ ਦੱਸਤਾ, ਤਾਂ ਉਹ ਮੁੰਡੇ ਆਏ ਤਾਂ ਉੱਥੇ ਉਹਨੂੰ ਸਕੂਲੇ ਮਾਰਨ ਲੱਗੇ, ਤਾਂ ਮੈਂ ਉਹਨੂੰ ਹਟਾਤਾ, ਮੈਂ ਕਿਹਾ ਤੁਸੀਂ ਮੇਰੇ ਨਾਲ ਗੱਲ ਕਰੋ। ਉਹ ਕਮਜ਼ੋਰ ਨੂੰ ਕਿਆ ਕਰਨਾ। ਤਾਂ ਮੈਂ ਜੇ ਲੱਗ ਗਿਆ ਤਾਂ ਉਹਨਾਂ ਨੇ ਮੇਰੇ 15 ਚੰਡਾਂ ਮਾਰਤੀਆਂ, ਚੰਡਾਂ ਮਾਰੀਆਂ। ਫਿਰ ਬਾਅਦ 'ਚ ਜਿੱਦਾਂ ਹੀ ਸਕੂਲ ਤੋਂ ਬਾਹਰ ਮੈਂ ਨਿਕਲਿਆ, ਪਹਿਲੇ ਵੀ ਇੱਕ ਵਾਰੀ ਉਹਨਾਂ ਨੇ ਮੈਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਪਰ ਅਮਰੋਹ ਲੋਕਾਂ ਨੇ ਉੱਥੇ ਬਚਾ ਲਿਆ।
ਕਿਹੜੇ ਸਕੂਲ ਪੜ੍ਹਦਾ?
ਮੈਂ ਰਾਮਗੜ੍ਹ। ਤਾਂ ਹੁਣ ਕੱਲ੍ਹ ਦੀ ਗੱਲ ਹੈ, ਕੱਲ੍ਹ ਮੈਂ ਸਕੂਲ, ਉੱਦਾਂ ਮੈਂ ਸਕੂਟੀ ਲੈ ਕੇ ਜਾਂਦਾ, ਕੱਲ੍ਹ ਮੇਰੇ ਕੋਲ ਸਕੂਟੀ ਨਹੀਂ ਸੀ। ਮੈਂ ਸਕੂਲ ਦੇ ਬਾਹਰ ਖੜਾ ਹਾਂ ਤੇ ਅੱਡੇ 'ਤੇ ਖੜਾ ਹਾਂ, ਮੇਨ ਅੱਡੇ 'ਤੇ। ਉਹ 15 ਕੁ ਮੁੰਡੇ ਆਏ, ਇਹਨਾਂ ਨੇ ਮੇਰੇ ਮਾਰਿਆ ਤੇ ਮੈਨੂੰ ਸਕੂਟੀ 'ਤੇ ਬਿਠਾਇਆ ਚੱਕ ਕੇ। ਉਹ ਮੈਨੂੰ ਭੋਲ ਖੱਡਾ ਲੈ, ਭੋਲ ਨਹੀਂ, ਉਹ ਅਮਰੋਹ ਪੁਲ ਹੈ ਜਿਹੜਾ, ਉਹਦੀ ਖੱਡਾ ਲੈ ਗਿਆ ਉੱਥੇ ਸਵਾਂ 'ਚ। ਉੱਧਰ ਜਾ ਕੇ ਉਹਨਾਂ ਨੇ ਮੈਨੂੰ ਕੜੇ ਕੂੜੇ ਮਾਰੇ ਹੈ, ਹੋਕੀ ਮਾਰੀ ਤੇ ਕਿਆ ਬੋਲਦੇ, ਫਿਰ ਉਹ ਉੱਥੇ ਮੈਨੂੰ ਛੱਡ ਗਏ। ਉੱਥੇ ਮੈਨੂੰ ਕਹਿੰਦੇ ਕਿ ਤੂੰ ਇੱਦਾਂ ਕਰ, ਆਪਣੇ ਘਰ ਬੋਲਦੇ ਤੇਰਾ ਐਕਸੀਡੈਂਟ ਹੋਇਆ, ਤਾਂ ਤੈਨੂੰ ਅਸੀਂ ਹੋਸਪਿਟਲ ਛੱਡ ਜਾਂਦੇ। ਮੈਂ ਗੱਲ ਕੀਤੀ ਘਰ, ਕਹਿੰਦੇ ਕੋਈ ਇੱਦਾਂ ਕੁਛ ਨਹੀਂ ਹੋਣਾ, ਤੂੰ ਪੁਲਿਸ ਵਾਲੇ ਇੱਦਾਂ ਪੁਲਿਸ ਵਾਲੇ ਕੋਲ ਜਾ ਜਾਂ ਹੋਸਪਿਟਲ ਪੁੱਜ ਉੱਥੇ ਜਿਹੜਾ ਤਲਵਾੜੇ BBMB। ਫਿਰ ਹੀ ਕਿਆ ਬੋਲਦੇ, ਮੇਰੇ ਕੋਲ ਬਾਈ ਚਾਂਸ ਫੋਨ ਹਾਂ ਮੇਰੇ ਕੋਲ ਉਸ ਦਿਨ, ਮੈਂ ਫੋਨ ਮੁੰਡਿਆਂ ਨੂੰ ਲਾਇਆ ਕਿ ਇੱਥੇ ਮੈਨੂੰ ਸੱਟ ਗਏ ਆ ਇਹ, ਮੈਨੂੰ ਇੱਥੋਂ ਲੈ ਜਾਓ ਹੁਣ। ਉਹ ਮੁੰਡੇ ਮੈਨੂੰ ਉੱਥੋਂ ਲੈ ਕੇ ਗਏ। ਫਿਰ ਮੈਂ ਆਪਣੇ ਘਰਦਿਆਂ ਨਾਲ ਗੱਲ ਕੀਤੀ, ਫਿਰ ਕਿਤੇ ਆ ਕੇ ਮੈਂ ਇੱਥੇ ਹੋਸਪਿਟਲ ਪੁੱਜਾ।
ਪੁੱਤ, ਕੀ ਨਾਂ ਤੇਰਾ?
ਰਜਨੀਸ਼ ਚੌਧਰੀ।
ਕੀ ਗੱਲ ਹੋਈ ਸੀ ਸਕੂਲ ਲੜਾਈ ਕਿੱਦਾਂ ਹੋਈ?
ਮੁੰਡੇ ਦੀ ਗੱਲ ਸੀ ਤੇ ਉਹ ਸਾਰੇ ਸਾਰੇ ਵਿੱਚ ਪੈ ਗਏ ਤੇ ਉਹ ਮੁੰਡਾ ਮੈਨੂੰ ਧਮਕੀ ਦਿੰਦਾ ਰਿਹਾ ਡੇਲੀ, ਤੈਨੂੰ ਮਾਰਨਾ। 2 ਦਿਨ ਮੈਨੂੰ ਕੁੱਟਦਾ ਰਿਹਾ ਤੇ ਤੀਏ ਦਿਨ ਮੇਰਾ ਟਾਈਮ ਪਾਸ ਮੈਨੂੰ ਚੁੱਕ ਕੇ ਉੱਥੋਂ ਚੁੱਕ ਕੇ ਬਿਠਾਈ ਗਏ ਤੇ ਉੱਥੇ ਮਰੋਹ ਪੁਲ ਲੈ ਗਿਆ ਤੇ ਮੈਨੂੰ ਉੱਥੇ ਮਾਰਿਆ। ਫਿਰ ਮੈਂ ਮੇਰੇ ਨਾਲ ਦੇ ਮੁੰਡੇ ਦੇ ਭਰਾ ਨੂੰ ਫੋਨ ਕੀਤਾ ਤੇ ਤੇਰਾ ਭਰਾ ਲੈ ਗਏ ਚੁੱਕੀ ਤੇ ਆਈ ਆ ਤੂੰ ਭਰਾ। ਫਿਰ ਮੇਰਾ ਭਰਾ ਆਇਆ ਤਾਂ ਮੈਂ ਉਹਨਾਂ ਨੂੰ ਵੀ ਦੋਨਾਂ ਨੂੰ ਮਾਰਿਆ ਤੇ ਆਪਣੇ ਬਚਾਅ ਵਾਸਤੇ ਇਹਨਾਂ ਨੇ ਹੱਥ ਚੁੱਕਿਆ ਉਹਦੇ ਤੇ।
ਨਹੀਂ ਪੁੱਤ, ਇਹ ਲੜਾਈ ਹੋਈ ਤੁਹਾਡੇ ਸਕੂਲ
3 ਹਫ਼ਤਾ ਕੁ ਹੋਈ ਹੈ ਚਲੀ।
ਤੇ ਤੁਸੀਂ ਆਪਣੇ ਘਰ ਦੇ ਨਹੀਂ ਤੁਹਾਨੂੰ ਪਤਾ?
ਨਹੀਂ, ਭਰਾ ਨੂੰ।
ਤੇ ਟੀਚਰਾਂ ਨੂੰ ਤਾਂ
ਧਮਕੀਆਂ ਦਿੰਦਾ, ਨਹੀਂ ਦੱਸਣਾ ਘਰ, ਨਹੀਂ ਦੱਸਣਾ ਕਿ ਮੈਂ ਤੈਨੂੰ ਜਾਨੋਂ ਮਾਰ ਦੇਣਾ।
ਕੀ ਹੋਇਆ?
ਹਾਂਜੀ ਸਰ, ਮੇਰਾ ਛੋਟਾ ਭਰਾ ਸੀਗਾ ਅਤੇ ਇਹਨਾਂ ਦੀ ਕਾਫੀ ਦਿਨ ਤੋਂ ਲੜਾਈ ਚੱਲਦੀ ਪਈ ਸੀ। ਮੈਂ ਬਹੁਤ ਵਾਰ ਸਮਝਾਇਆ ਉਹਨਾਂ ਨੂੰ ਵੀ ਅਤੇ ਉਹਨਾਂ ਦਾ ਵੀ ਮੈਨੂੰ ਫੋਨ ਆਇਆ ਤਾਂ ਉਹ ਉਹਨਾਂ ਦਾ ਜਿਹੜਾ ਮੁੰਡੇ ਜਿਸ ਮੁੰਡੇ ਨਾਲ ਲੜਾਈ ਹੋਈ ਸਾਡੀ, ਉਹ ਕਹਿੰਦਾ ਕਿ ਜਿਹਨੂੰ ਮਰਜ਼ੀ ਲੈ ਆਓ, ਜਿਹਨੂੰ ਮਰਜ਼ੀ ਜਿੰਨਾ ਮਰਜ਼ੀ ਗੱਲ ਕਰ ਲਓ, ਕਹਿੰਦੇ ਮੈਂ ਉਹਨੂੰ ਮਾਰਨਾ ਤਾਂ ਮਾਰਨਾ ਹੀ, ਜਾਨੋਂ ਮਾਰਨਾ, ਇੱਦਾਂ ਉੱਦਾਂ। ਮੈਂ ਕਿਹਾ ਚਲੋ ਕੋਈ ਨਹੀਂ ਅਤੇ ਦੇਖ ਲਓ। ਮੈਂ ਫਿਰ ਸਕੂਲ ਵੀ ਗਿਆ ਉਸ ਦਿਨ ਇੱਕ ਦਿਨ ਪਹਿਲੇ ਅਤੇ ਮੈਂ ਉਦੋਂ ਵੀ ਪੁੱਛਿਆ ਉਹਨੂੰ, ਮੈਂ ਕਿਹਾ ਭਰਾ ਤੁਸੀਂ ਕਿੱਦਾਂ ਗੱਲ ਸੋਲਵ ਕਰ ਲਓ ਆਪਣੀ, ਅਤੇ ਉਹ ਉਦੋਂ ਵੀ ਨਹੀਂ ਮੰਨਿਆ। ਅਤੇ ਉਹ ਤੋਂ ਅਗਲੇ ਦਿਨ ਮੈਨੂੰ ਇਹਨਾਂ ਦੀ ਛੁੱਟੀ ਸੀਗੀ, ਉਸ ਦਿਨ ਵੀ ਮੈਨੂੰ ਫੋਨ ਆਏ, ਇਹਨਾਂ ਨੂੰ ਵੀ ਆਏ, ਇਹਨਾਂ ਦੋਸਤਾਂ ਨੂੰ ਵੀ ਫੋਨ ਆਏ ਕਿ ਤੁਹਾਨੂੰ ਸਾਰਿਆਂ ਨੂੰ ਇੱਦਾਂ ਮਾਰਨਾ। ਕਹਿੰਦਾ ਮੈਂ ਦੋ ਬੰਦਿਆਂ ਦਾ ਕੰਡਾ ਕੱਢਤਾ, ਤਿੰਨ ਤਿੰਨ ਚਾਰ ਹੋਰ ਰਹੇ ਹੈਗੇ, ਕਹਿੰਦਾ ਮੈਂ ਉਹਨਾਂ ਦਾ ਵੀ ਨਾਲ ਨਾਲ ਹੀ ਕੱਢ ਦੇਣਾ, ਕਹਿੰਦਾ ਮੈਂ ਜਾਨੋਂ ਮਾਰ ਦੇਣੇ। ਕਹਿੰਦਾ ਜੇ ਕਿਸੇ ਨੂੰ ਕੁਛ ਬੋਲਣ ਦੀ ਕੋਸ਼ਿਸ਼ ਕੀਤੀ, ਕਿਸੇ ਨੂੰ ਦੱਸਣ ਦੀ, ਕਹਿੰਦਾ ਮੈਂ ਤੁਹਾਨੂੰ ਜਾਨੋਂ ਟਪਾ ਦੇਣਾ ਸਾਰਿਆਂ ਨੂੰ। ਅਤੇ ਉਹੀ ਉਸ ਦਿਨ ਆਪਣੇ ਕੱਲ੍ਹ ਤਰੀਕ 16 ਨੂੰ ਸਾਨੂੰ ਕਰੀਬ ਸਵੇਰੇ ਮੈਨੂੰ 11, 11:30, 12 ਵਜੇ ਤੱਕ ਫੋਨ ਆਇਆ ਕਿ ਤੇਰੇ ਭਰਾ ਨੂੰ ਅੱਜ ਇੱਦਾਂ ਚੱਕਣ ਦੀ ਪਲੈਨਿੰਗ ਹੈ। ਅਤੇ ਉਹੀ ਥੋੜ੍ਹੀ ਦੇਰ ਬਾਅਦ ਮੈਨੂੰ ਫੋਨ ਆਇਆ ਕਿ ਤੇਰੇ ਭਰਾ ਨੂੰ ਐਵੇਂ ਲੈ ਗਏ ਚੱਕ ਕੇ ਉੱਧਰੋਂ ਪਿੱਛੋਂ ਘੁਮਾ ਕੇ। ਅਤੇ ਮੈਂ ਮੌਕੇ 'ਤੇ ਜਿੱਦਾਂ ਹੀ ਪੁੱਜਿਆ ਉੱਥੇ, ਇਹ ਇਹਨਾਂ ਦੇ ਲੜਾਈ ਚੱਲ ਰਹੀ ਸੀਗੀ। ਜਿੱਦਾਂ ਮੈਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਹਜੇ ਥੱਲੇ ਉਤਰਨ ਲੱਗੇ ਸੀਗੇ ਆਪਾਂ ਆਪਣੀ ਬਾਈਕ ਤੋਂ, ਅਤੇ ਨਾਲ ਹੀ ਉਹਨਾਂ ਨੇ ਸਾਡੇ ਵੀ ਸਿਰ ਕੜਾ ਕੁੜਾ ਮਾਰ ਕੇ ਪਾੜ ਦਿੱਤੇ ਉੱਥੇ। ਅਤੇ ਮੌਕੇ 'ਤੇ ਸਾਰੇ ਉਹਦੇ ਨਾਲ ਦੇ ਜੋ ਵੀ ਸੀਗੇ ਮੁੰਡੇ ਉੱਥੇ ਫਰਾਰ ਹੋ ਗਏ ਸਾਰੇ, ਅਤੇ ਨਾ ਉੱਥੇ ਉਸ ਟਾਈਮ ਕੋਈ ਵੀ ਨਹੀਂ ਸੀ ਹੋਰ ਉੱਥੇ। ਨਾਲ ਮੇਰੇ ਬਸ ਦੋ ਭਰਾ, ਆਪਾਂ ਫਿਰ ਘਰ ਆ ਗਏ। ਨਾਲ ਹੀ ਆਪਣੇ MRA ਵਗੈਰਾ ਕਰਾਈ ਆਪਣੇ BBMB ਜਾ ਕੇ, ਬਣਦੀ ਕਾਰਵਾਈ ਕੀਤੀ ਜਾਵੇ ਸਾਡੇ
ਤੇ ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ ਭਾਜੀ।
ਹਸਬੈਂਡ ਹੈ ਨਹੀਂ ਨਾ, ਤੇ ਜੇ ਇਹਨੂੰ ਕੁਝ ਹੋਈ ਜਾਂਦਾ ਤਾਂ ਮੈਂ ਕੀ ਕਰਨਾ? ਤਾਂ ਹਾਲੇ 16 ਸਾਲਾਂ ਦਾ ਹੋਇਆ ਨਾ, ਇਹ ਤਾਂ ਨਾਬਾਲਿਗ ਹੈ। ਜਿਹੜੇ ਮੁੰਡੇ ਇਹਨੂੰ ਚੁੱਕੀ ਕੇ ਲੈ ਕੇ ਗਏ, ਉਹ ਸਾਰੇ ਨੌਕਰੀਆਂ ਕਰਦੇ ਨੇ। ਵੀ ਮੈਂ ਇੱਕ ਸੋਸ਼ਲ ਵਰਕਰ ਵੀ ਹਾਂ, ਮੈਨੂੰ ਸਾਰੇ ਅਕਸਰ ਤਕਰੀਬਨ ਜਾਣਦੇ ਹੀ ਆ। ਮੈਨੂੰ ਇੱਕ ਵੀ ਕੋਈ ਮੈਸੇਜ ਪਹੁੰਚਾਈ ਦਿੰਦਾ ਕਿ ਤੁਹਾਡੇ ਇੱਦਾਂ ਗੱਲ ਹੈ ਤਾਂ ਮੈਂ ਆਪੇ ਹੈਂਡਲ ਕਰ ਲੈਂਦੀ, ਪਰ ਇਹਨਾਂ ਨੇ ਕੋਈ ਮੈਨੂੰ ਗੱਲ ਨਹੀਂ ਦੱਸੀ। ਉਹ ਬਸ ਮੁੰਡੇ ਨੂੰ ਮਾਰਿਆ ਇਹਨਾਂ ਨੇ। ਹੁਣ ਮੈਨੂੰ ਇਨਸਾਫ ਚਾਹੀਦਾ।